ਪੰਜਾਬ ਦੇ ਵਿੱਚ ਇੱਕ ਹੋਰ ਦੁੱਖਾਂ ਦਾ ਪਹਾੜ ਇੱਕ ਪਰਿਵਾਰ ਤੇ ਟੁੱਟਿਆ ਹੈ। ਦਰਅਸਲ ਕੋਟਕਪੂਰਾ ਦਾ ਇਹ ਬੜਾ ਹੀ ਕਹਿੰਦੇ ਆ ਕਿ ਨਾਮਵਰ ਪਰਿਵਾਰ ਆ, ਸੰਘਾ ਪਰਿਵਾਰ। ਉਹਨਾਂ ਦਾ ਇੱਕ ਮੁੰਡਾ ਜਿਹੜਾ ਇਕਲੌਤਾ ਮੁੰਡਾ ਗੁਰਜੰਟ ਸਿੰਘ, 32 ਸਾਲਾਂ ਦੀ ਉਹਦੀ ਉਮਰ ਹੈ, ਉਹ ਆਸਟ੍ਰੇਲੀਆ ਦੇ ਵਿੱਚ ਰਹਿੰਦਾ ਸੀਗਾ ਔਰ ਅੱਜ ਉਹਦੀ ਮੌਤ ਦੀ ਖਬਰ ਮਿਲਦੀ ਹੈ। ਕਹਿੰਦੇ ਕਿ ਰਾਤ ਦੇ 12 ਵਜੇ ਉਹ ਆਪਣਾ ਟਰੱਕ ਲੈ ਕੇ ਜਦੋਂ ਮੇਨ ਰੋਡ ਦੇ ਉੱਤੇ ਪਹੁੰਚਦਾ ਆ ਤੇ ਉਸੇ ਦੌਰਾਨ ਜਿਹੜਾ ਐਕਸੀਡੈਂਟ ਹੁੰਦਾ ਆ ਔਰ ਇਹ ਤਸਵੀਰ ਬੇਹੱਦ ਖਤਰਨਾਕ ਹੈ ਕਿਉਂਕਿ ਟਰੱਕ ਪੂਰੇ ਤਰੀਕੇ ਦੇ ਨਾਲ ਸੜ ਕੇ ਸੁਆਹ ਹੋ ਗਿਆ। ਐਡਾ ਵੱਡਾ ਟਰੱਕ, ਐਡਾ ਵੱਡਾ ਕੈਂਟਰ ਜਿਹੜਾ ਆ ਉਹ ਸੜ ਕੇ ਸੁਆਹ ਹੋ ਗਿਆ ਆ ਔਰ ਉਹਦੀ ਤਸਵੀਰ ਵੀ ਅਸੀਂ ਤੁਹਾਨੂੰ ਦਿਖਾਵਾਂਗੇ ਕਿ ਕਿਸ ਤਰੀਕੇ ਦੇ ਨਾਲ ਇਹ ਪੂਰੀ ਘਟਨਾ ਵਾਪਰੀ ਹੈ। ਔਰ ਗੁਰਜੰਟ ਜਿਹੜਾ ਸਿੰਘ ਸਰਦਾਰ ਮੁੰਡਾ ਕੋਟਕਪੂਰੇ ਦੇ ਸੰਘਾ ਟੱਬਰ ਦਾ, ਇਹ ਬੜਾ ਨਾਮਵਰ ਪਰਿਵਾਰ ਹੈ ਉੱਥੇ ਦਾ, ਕੋਟਕਪੂਰੇ ਦਾ, ਉਹਨਾਂ ਦਾ ਇਹ ਮੁੰਡਾ ਜਿਹੜਾ ਆ ਉਹਦੀ ਇਕਲੌਤੇ ਪੁੱਤ ਦੀ ਮੌਤ ਹੋਈ ਆ। ਘਰ ਬਹੁਤ ਤਕੜਾ ਆ ਔਰ ਫਿਲਹਾਲ ਜਦੋਂ ਪਰਿਵਾਰ ਵਾਲਿਆਂ ਨਾਲ ਗੱਲ ਕੀਤੀ ਆ, ਉਹ ਕਹਿੰਦੇ ਆ ਵੀ ਅਸੀਂ ਹੋਰ ਕੁਝ ਨਹੀਂ ਚਾਹੁੰਦੇ, ਸਿਰਫ ਤੇ ਸਿਰਫ ਇਹ ਚਾਹੁੰਦੇ ਆ ਕਿ ਸਾਡਾ ਮੁੰਡਾ ਜਿਹੜਾ ਆ ਉਹਦੀ ਵਾਪਸ ਉਹਨੂੰ ਅਸੀਂ ਜਿਹੜਾ ਆ ਉਹਦੀ ਇੱਕ ਚੰਗੇ ਤਰੀਕੇ ਦੇ ਨਾਲ ਜਿਹੜਾ ਉਹਦਾ ਅੰਤਿਮ ਸੰਸਕਾਰ ਆਪਦੇ ਪਿੰਡ ਖੇੜੇ ਕੀਤਾ ਜਾਵੇ। ਸਰਕਾਰ ਤੋਂ ਕਹਿੰਦੇ ਕੋਈ ਸਾਡੀ ਮੰਗ ਨਹੀਂ ਹੈਗੀ। ਇਕਲੌਤਾ ਮੁੰਡਾ ਸੀਗਾ, ਕਹਿੰਦੇ ਕਿ ਪੀਆਰ ਹੋਣ ਵਾਲਾ ਸੀ, ਕਾਗਜ਼ ਪਾਏ ਸੀਗੇ, ਉਹਦਾ ਕਰਕੇ ਉਹ ਘਰ ਨਹੀਂ ਆਇਆ, ਨਹੀਂ ਤੇ ਉਹਨੇ ਘਰ ਆਉਣਾ ਸੀ, ਆਪਣੇ ਪਿੰਡ ਵਾਪਸ ਆਉਣਾ ਸੀਗਾ। ਸੋ ਇੱਕ ਭੈਣਾਂ ਜਿਹੜੀਆਂ ਨੇ ਉਹਨਾਂ ਦੇ ਹਾਲ ਬੁਰੇ ਨੇ ਕਿਉਂਕਿ ਇਕਲੌਤਾ ਪਰਿਵਾਰ ਦਾ ਕਿ ਹੋਏ ਫਰਜ਼ੰਦ ਹੋਵੇ ਤੇ ਉਸ ਦੀ ਇਸ ਤਰੀਕੇ ਨਾਲ ਮੌਤ ਹੋਵੇ, ਤੁਸੀਂ ਅੰਦਾਜ਼ਾ ਲਾ ਸਕਦੇ ਹੋ ਪਰਿਵਾਰ ਦੇ ਉੱਤੇ ਕਿੱਡਾ ਤਕੜਾ ਜਿਹੜਾ ਉਹਨਾਂ ਨੂੰ ਸ਼ੌਕ ਲੱਗਦਾ ਆ, ਉਹਨਾਂ ਦੇ ਉੱਤੇ ਦੁੱਖਾਂ ਦਾ ਪਹਾੜ ਟੁੱਟਦਾ ਆ। ਸੋ ਕੋਟਕਪੂਰਾ ਦੀ ਖਬਰ ਹੈ। ਸਾਡੀ ਗੱਲਬਾਤ ਜਿਹੜੀ ਆ ਉਹ ਮੁੰਡੇ ਦੇ ਭਰਾ ਦੇ ਨਾਲ ਵੀ ਹੋਈ ਹੈ, ਉਹ ਵੀ ਸੁਣਾਉਣੇ ਤੁਹਾਨੂੰ।
ਗੁਰਜੰਟ ਸਿੰਘ ਸੰਘਾ ਮੇਰਾ ਕਜ਼ਨ ਹੈ ਜੀ। ਪਿਛਲੇ 5 ਸਾਲਾਂ ਤੋਂ ਉਹ ਆਸਟ੍ਰੇਲੀਆ ਵਿੱਚ ਰਹਿ ਰਿਹਾ, ਸ਼ੁਰੂ ਤੋਂ ਟਰੱਕ ਦੀ ਲਾਈਨ ਵਿੱਚ ਹੀ ਸੀ। ਬਹੁਤ ਹੀ ਮੰਦਭਾਗੀ ਘਟਨਾ ਹੋਈ ਹੈ। ਉਹ ਸਵੇਰੇ 12:30 ਉੱਠਣ ਦੇ ਟਾਈਮ ਦੇ ਹਿਸਾਬ ਨਾਲ ਟਰੱਕ ਲੈ ਕੇ ਨਿਕਲਿਆ ਸੀ, ਬਟ ਜਦੋਂ ਇਹ ਹਾਈਵੇ ਤੇ ਚੜ੍ਹਿਆ ਤਾਂ ਉਹਦਾ ਬੈਲੈਂਸ ਵਿਗੜ ਗਿਆ, ਜਿਹਦੇ ਕਰਕੇ ਟਰੱਕ ਬੈਲੈਂਸ ਹੋਣ ਤੋਂ ਬਾਅਦ ਗਿਰ ਗਿਆ ਔਰ ਉਸ ਤੋਂ ਬਾਅਦ ਉਹਦੇ ਵਿੱਚ ਅੱਗ ਪੈ ਗਈ। ਹੁਣ ਤੱਕ ਸਾਨੂੰ ਇਹ ਇਨਫੋਰਮੇਸ਼ਨ ਮਿਲੀ ਹੈ ਕਿ ਬੋਡੀ ਰਿਕਵਰ ਕਰ ਲਈ ਗਈ ਹੈ, ਉਹਦੇ ਵਿੱਚੋਂ ਕਾਫੀ ਹੱਦ ਤੱਕ ਜਲਨ ਦੇ ਸਾਨੂੰ ਇਨਫੋਰਮੇਸ਼ਨ ਆਈ ਹੈ। ਅੱਗੇ ਦੀ ਇਨਫੋਰਮੇਸ਼ਨ ਅਸੀਂ ਵੇਟ ਕਰ ਰਹੇ ਹਾਂ।
ਕਿੰਨੀ ਕੁ ਉਮਰ ਸੀਗੀ ਔਰ ਕਦੋਂ ਤੋਂ ਪੀਆਰ ਹੋਣਾ?
5 ਸਾਲ ਤੋਂ ਉੱਥੇ ਸੀਗਾ ਜੀ। ਪੀਆਰ ਅਸੀਂ ਅਪਲਾਈ ਕੀਤੀ ਸੀ ਹਜੇ। ਉਮਰ 32 ਸਾਲ ਹੈ ਜੀ। ਸਰਕਾਰ ਤੋਂ ਹਜੇ ਮੰਗ ਕੋਈ ਨਹੀਂ ਹੈ, ਬਟ ਅਸੀਂ ਵੇਟ ਕਰ ਰਹੇ ਕਿ ਉੱਥੋਂ ਕਲੀਅਰੈਂਸ ਮਿਲਣ ਤੋਂ ਬਾਅਦ ਸਾਨੂੰ ਬੋਡੀ ਹੈਂਡਓਵਰ ਕੀਤੀ ਜਾਵੇ। ਗੁਰਜੰਟ ਸਿੰਘ ਸੰਘਾ ਮੇਰਾ ਕਜ਼ਨ ਹੈ ਜੀ। ਪਿਛਲੇ 5 ਸਾਲਾਂ ਤੋਂ ਉਹ ਆਸਟ੍ਰੇਲੀਆ ਵਿੱਚ ਰਹਿ ਰਿਹਾ, ਸ਼ੁਰੂ ਤੋਂ ਟਰੱਕ ਦੀ ਲਾਈਨ ਵਿੱਚ ਹੀ ਸੀ। ਬਹੁਤ ਹੀ ਮੰਦਭਾਗੀ ਘਟਨਾ ਹੋਈ ਹੈ। ਉਹ ਸਵੇਰੇ 12:30 ਉੱਠਣ ਦੇ ਟਾਈਮ ਦੇ ਹਿਸਾਬ ਨਾਲ ਟਰੱਕ ਲੈ ਕੇ ਨਿਕਲਿਆ ਸੀ, ਬਟ ਜਦੋਂ ਇਹ ਹਾਈਵੇ ਤੇ ਚੜ੍ਹਿਆ ਤਾਂ ਉਹਦਾ ਬੈਲੈਂਸ ਵਿਗੜ ਗਿਆ, ਜਿਹਦੇ ਕਰਕੇ ਟਰੱਕ ਬੈਲੈਂਸ ਹੋਣ ਤੋਂ ਬਾਅਦ ਗਿਰ ਗਿਆ ਔਰ ਉਸ ਤੋਂ ਬਾਅਦ ਉਹਦੇ ਵਿੱਚ ਅੱਗ ਪੈ ਗਈ। ਹੁਣ ਤੱਕ ਸਾਨੂੰ ਇਹ ਇਨਫੋਰਮੇਸ਼ਨ ਮਿਲੀ ਹੈ ਕਿ ਬੋਡੀ ਰਿਕਵਰ ਕਰ ਲਈ ਗਈ ਹੈ, ਉਹਦੇ ਵਿੱਚੋਂ ਕਾਫੀ ਹੱਦ ਤੱਕ ਜਲਨ ਦੇ ਸਾਨੂੰ ਇਨਫੋਰਮੇਸ਼ਨ ਆਈ ਹੈ। ਅੱਗੇ ਦੀ ਇਨਫੋਰਮੇਸ਼ਨ ਅਸੀਂ ਵੇਟ ਕਰ ਰਹੇ
ਹਾਂ। ਕਿੰਨੀ ਕੁ ਉਮਰ ਸੀਗੀ ਔਰ ਕਦੋਂ ਤੋਂ ਪੀਆਰ ਹੋਣਾ?
ਹਾਂ। 5 ਸਾਲ ਤੋਂ ਉੱਥੇ ਸੀਗਾ ਜੀ। ਪੀਆਰ ਅਸੀਂ ਅਪਲਾਈ ਕੀਤੀ ਸੀ ਹਜੇ। ਉਮਰ 32 ਸਾਲ ਹੈ ਜੀ। ਸਰਕਾਰ ਤੋਂ ਹਜੇ ਮੰਗ ਕੋਈ ਨਹੀਂ ਹੈ, ਬਟ ਅਸੀਂ ਵੇਟ ਕਰ ਰਹੇ ਕਿ ਉੱਥੋਂ ਕਲੀਅਰੈਂਸ ਮਿਲਣ ਤੋਂ ਬਾਅਦ ਸਾਨੂੰ ਬੋਡੀ ਹੈਂਡਓਵਰ ਕੀਤੀ ਜਾਵੇ।